ਤੁਸੀਂ ਦੇਖ ਰਹੇ ਹੋ Star News eighteen ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਤੇ ਪੰਜਾਬ ਸਰਕਾਰ ਨੂੰ balwinder kumbhra ਨੇ ਕੀਤੀ ਅਪੀਲ। balwinder kumbhra ਨੇ ਕਿਹਾ ਕਿ ਸਾਬਕਾ ਅਕਾਲੀ ਲੀਡਰ ਤੇ ਪ੍ਰਸਿੱਧ ਬਿਲਡਰ ਦੇ ਖਿਲਾਫ ਪੰਜ ਸਾਲ ਪਹਿਲਾਂ ਦਿੱਤੀ ਦਰਖਾਸਤ ਤੇ ਪਹਿਲ ਦੇ ਆਧਾਰ ਤੇ ਹੋਵੇ ਜਾਂਚ। ਕੁੰਭੜਾ ਨੇ ਕਿਹਾ ਕਿ ਜਾਂਚ ਦੇ ਬਾਅਦ ਅਰਬਾਂ ਰੁਪਏ ਦੇ ਘੁਟਾਲੇ ਸਾਹਮਣੇ ਆਉਣ ਦੀ ਸੰਭਾਵਨਾ ਹੈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮਿਤੀ ਉੱਨੀ ਦਸੰਬਰ ਨੂੰ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਅਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਐਸਸੀ ਬੀਸੀ ਮੋਰਚੇ ਤੇ ਇੱਕ ਹੰਗਾਮੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਸਾਬਕਾ ਅਕਾਲੀ ਆਗੂ ਤੇ ਮਸ਼ਹੂਰ ਬਿਲਡਰ n k sharma ਵੱਲੋਂ ਕੀਤੇ ਗਏ ਵੱਡੇ ਘੁਟਾਲਿਆਂ ਦਾ ਚਿੱਠਾ ਖੋਲ੍ਹਿਆ। ਇਸ ਸੰਬੰਧੀ ਪੂਰੇ ਦਸਤਾਵੇਜ਼ ਦਿਖਾਉਂਦੇ ਹੋਏ ਕੁੰਭੜਾ ਨੇ ਕਿਹਾ ਕਿ ਮੇਰੇ ਸਮੇਤ ਕਈ ਵਿਅਕਤੀਆਂ ਵੱਲੋਂ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਦਰਖਾਸਤ ਦਿੱਤੀ ਗਈ ਸੀ, ਪਰ ਪੰਜ ਸਾਲ ਬੀਤਣ ਬਾਅਦ ਵੀ ਇਸ ਦਰਖਾਸਤ ਤੇ ਕੋਈ ਜਾਂਚ ਨਹੀਂ ਹੋਈ। ਕਾਂਗਰਸ ਦੀ ਸਰਕਾਰ ਦੇ ਸਮੇਂ ਵੀ ਕੋਈ ਸੁਣਵਾਈ ਨਹੀਂ ਹੋਈ ਤੇ ਮੌਜੂਦਾ ਸਰਕਾਰ ਤਿੰਨ ਸਾਲ ਬੀਤਣ ਬਾਅਦ ਵੀ ਇਸ ਤੇ ਕੋਈ ਕਾਰਵਾਈ ਨਹੀਂ ਕਰ ਸਕੀ। ਅੱਜ ਦੀ ਆਮ ਆਦਮੀ ਪਾਰਟੀ ਦੀ ਇਮਾਨਦਾਰ ਅਤੇ ਇਨਕਲਾਬੀ ਸਰਕਾਰ ਨੂੰ ਬੇਨਤੀ ਹੈ ਕਿ ਆਪਣੇ ਪੱਧਰ ਤੇ ਇਸ ਵੱਡੇ ਘੁਟਾਲੇ ਦੀ ਜਾਂਚ ਪੜਤਾਲ ਕਰਵਾਵੇ। ਮੌਜੂਦਾ ਸਰਕਾਰ ਕੇਂਦਰ ਸਰਕਾਰ ਤੋਂ ਕਰਜ਼ੇ ਲੈ ਲੈ ਕੇ ਡੰਗ ਟਪਾ ਰਹੀ ਹੈ। ਇਸ ਤੋਂ ਵਧੀਆ ਇਹ ਹੋਵੇਗਾ ਕਿ ਇਹੋ ਜਿਹੇ ਘਪਲੇਬਾਜ਼ ਆਗੂਆਂ ਤੇ ਕਾਰਵਾਈ ਕਰਕੇ ਤੇ ਮੋਟੀ ਰਕਮ ਵਸੂਲ ਕੇ ਪੰਜਾਬ ਦੇ ਹਿੱਤ ਲਈ ਵਰਤੀ ਜਾਵੇ, ਜਿਵੇਂ ਕਿ ਕੇਂਦਰ ਸਰਕਾਰ ਵੱਲੋਂ ਬੀਪੀਐਲ ਦਾ ਆਇਆ ਫੰਡ, ਨਰੇਗਾ ਤੇ ਮਨਰੇਗਾ ਦਾ ਆਇਆ ਫੰਡ, ਪੁੱਡਾ ਗਮਾਡਾ ਵੱਲੋਂ ਵਿਕਾਸ ਦੇ ਨਾਂ ਤੇ ਜ਼ਿਲ੍ਹਾ ਮੋਹਾਲੀ ਦੇ ਪਿੰਡਾਂ ਤੇ ਖਰਚੇ ਗਏ ਫੰਡ ਦੇ ਸਾਡੇ ਕੋਲ ਵਰਤੋਂ ਸਰਟੀਫਿਕੇਟ ਵੀ ਮੌਜੂਦ ਹਨ, ਜੋ ਪੜਤਾਲ ਹੋਣ ਤੇ ਸਬੂਤ ਪੇਸ਼ ਕੀਤੇ ਜਾ ਸਕਦੇ ਹਨ। ਇਸ ਮੌਕੇ ਪ੍ਰਿੰਸੀਪਲ ਬਨਵਾਰੀ ਲਾਲ, ਸਿਮਰਨਜੀਤ ਸਿੰਘ ਸ਼ੈਕੀ, ਸਰਪੰਚ ਦਰਸ਼ਨ ਸਿੰਘ, ਮਨਜੀਤ ਸਿੰਘ ਮੇਵਾ, ਹਰਪ੍ਰੀਤ ਸਿੰਘ, ਜਰਨੈਲ ਸਿੰਘ, ਹਰਮਨਦੀਪ ਸਿੰਘ, ਨਵਜੋਤ ਸਿੰਘ, ਕ੍ਰਿਸ਼ਨ ਕੁਮਾਰ, ਮਨਜੀਤ ਸਿੰਘ ਆਦਿ ਹਾਜ਼ਰ ਹੋਏ। ਜਦੋਂ ਇਸ ਬਾਰੇ n k sharma ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਬਲਵਿੰਦਰ ਸਿੰਘ ਕੁੰਭੜਾ ਵੱਲੋਂ ਲਗਾਏ ਗਏ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਇਸ ਵਿੱਚ ਕੋਈ ਸੱਚਾਈ ਨਹੀਂ ਹੈ। ਆਓ ਦੇਖਦੇ ਹਾਂ ਆਗੂਆਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੀ ਪ੍ਰੈਸ ਰਾਹੀਂ ਸਰਕਾਰ ਦੇ ਅਨੁਸ਼ਾਸਨ ਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਸੱਤ ਫੇਜ਼ ਦੀਆਂ ਲਾਈਟਾਂ ਕੋਲ ਜੋ ਸਾਡਾ ਐਸਸੀ ਬੀਸੀ ਮਹਾਂਪੰਚਾਇਤ ਵੱਲੋਂ ਮੋਰਚਾ ਲਗਭਗ ਇੱਕ ਸਾਲ ਤੋਂ ਚੱਲ ਰਿਹਾ ਹੈ, ਇੱਥੇ ਜੋ ਵੀ ਐਸਸੀ ਬੀਸੀ ਜਾਂ ਹੋਰ ਵੀ ਜਿਹੜੇ ਲੋਕਾਂ ਪੀੜਤ ਲੋਕਾਂ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ, ਉਹਨਾਂ ਦੀ ਇੱਕ ਇੱਕ ਕਰਕੇ ਪਹਿਲਾਂ ਪ੍ਰੈਸ ਰਾਹੀਂ ਪ੍ਰਸ਼ਾਸਨ ਦੇ ਅਨੁਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ। ਜਦ ਕੋਈ ਨਾ ਸਾਡੀ ਕੋਈ ਸੁਣਾਈ ਹੋਏ ਤਾਂ ਵੱਡਾ ਸੰਘਰਸ਼ ਵੀ ਕਰਨਾ ਪੈਂਦਾ, ਧਰਨਾ ਮੁਜ਼ਾਹਰਾ ਵੀ ਲਾਉਣਾ ਪੈਂਦਾ, ਚਾਹੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੋਵੇ ਜਾਂ ਕੋਈ ਸਰਕਾਰ ਦੇ ਖਿਲਾਫ ਹੋਵੇ। ਪਰ ਲੇਕਿਨ ਅੱਜ ਉਸੇ ਲੜੀ 'ਚ ਜਿਹੜੀ ਨਵੀਂ ਅੱਜ ਦੀ ਗੱਲ ਚੱਲ ਰਹੀ ਹੈ ਅਕਾਲੀ ਦਲ ਦੀ, ਅਕਾਲੀ ਦਲ 'ਚ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਵੀ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਹੈ ਜੀ, ਉਹ ਦਲਜੀਤ ਸਿੰਘ ਚੀਮਾ ਜੀ, ਚੰਦੂ ਮਾਜਰਾ ਜੀ, ਚਾਹੇ ਹੋਰ ਲੱਖ ਲੱਖ ਸਾਰੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਦਰਬਾਰ ਸਾਹਿਬ ਤੋਂ ਸੇਵਾ ਲੱਗ ਜਾਂਦੀ, ਦਰਬਾਰ ਸਾਹਿਬ ਤੋਂ ਉਹਨਾਂ ਨੂੰ ਜਿਹੜੀ ਹੈ ਸਜ਼ਾ ਲੱਗ ਜਾਂਦੀ ਹੈ, ਧਾਰਮਿਕ ਸਿਆਸੀ ਸਜ਼ਾ ਲੱਗ ਜਾਂਦੀ ਹੈ। ਉਸੇ ਲੜੀ 'ਚ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਅਕਾਲੀ ਲੀਡਰ ਨੇ ਸਾਡੇ ਕੋਲੇ ਧਨਾਢ ਲੀਡਰ ਨੇ ਕੁਛ, ਜਿਨ੍ਹਾਂ ਨੇ ਕਰੋੜਾਂ ਰੁਪਏ ਦੇ ਘੁਟਾਲੇ ਕੀਤੇ, ਜਿਨ੍ਹਾਂ ਦੀਆਂ ਜਿਹੜੀਆਂ ਇਨਕੁਆਇਰੀਆਂ ਵਿਜੀਲੈਂਸ ਕੋਲੇ ਪੈਂਡਿੰਗ ਪਈਆਂ, ਕੋਈ ਸੁਣਾਈ ਨਹੀਂ ਹੁੰਦੀ, ਅਪੀਲ ਨਹੀਂ, ਦਲੀਲ ਨਹੀਂ, ਕੋਈ ਸੁਣਾਈ ਨਹੀਂ ਹੁੰਦੀ ਹੈ, ਕਿ ਉਹ ਕਰੋੜਾਂ ਰੁਪਏ ਦੇ ਘੁਟਾਲੇ ਘਪਲੇ ਹੈ, ਇਹ ਨਾ ਮਾਤਰ ਸਜ਼ਾ ਨਾਲ ਇਹਨਾਂ ਦਾ ਸਰ ਜੂਗਾ। ਤੇ ਗੱਲ ਕਰ ਲਈਏ ਜਿਵੇਂ ਜੀਰਕਪੁਰ ਦੀ ਡੇਰਾਬੱਸੀ ਦੀ ਜ਼ਿਲ੍ਹਾ ਮੋਹਾਲੀ ਦੀ ਸਨ ਦਸ ਤੋਂ ਨੌ ਦਸ ਤੋਂ ਗੱਲ ਚੱਲ ਰਹੀ ਹੈ, ਅੱਜ ਦਸ ਸਾਲ ਹੋ ਗਏ, ਬਾਰਾਂ ਸਾਲ ਹੋ ਗਏ। ਇੱਕ ਬਹੁਤ ਵੱਡੇ ਘੁਟਾਲੇ ਹੁੰਦੇ ਨੇ, ਠੇਕੇਦਾਰ ਚਾਹੇ ਸੜਕਾਂ ਰਾਹੀਂ ਕਰ ਲੈਂਦੇ, ਚਾਹੇ ਪੁੱਡਾ ਡਿਪਾਰਟਮੈਂਟ ਮਿਲ ਕੇ ਕਰਦਾ, ਚਾਹੇ ਇੱਥੇ ਆਇਆ ਮੋਹਾਲੀ 'ਚ ਗਮਾਡਾ ਪੁੱਡਾ ਵੱਲੋਂ ਪੈਸਾ ਆਇਆ। ਇਹ ਅਲੱਗ-ਅਲੱਗ ਜਿਹੜਾ ਇੱਕ ਧਨਾਢ ਸਾਡਾ ਲੀਡਰ ਹੈ ਅਕਾਲੀ ਦਲ ਦਾ ਮਾਨਯੋਗ n k sharma ਜੀ, ਉਹਨਾਂ ਵਾਸਤੇ ਜਿਹੜੀਆਂ ਸਾਰੇ ਜਿਹੜਾ ਰਿਕਾਰਡ ਹੈ ਤੁਹਾਨੂੰ ਦਿਖਾਇਆ ਗਿਆ, ਅਸੀਂ ਭੇਜ ਵੀ ਰਹੇ ਹਾਂ ਤੁਹਾਡੇ ਰਾਹੀਂ। ਤੇ ਜਿਹੜੇ ਪੰਜ ਸਾਲ ਪਹਿਲਾਂ ਇੱਕ vigilance director vigilance B K Uppal ji ਨੂੰ ਮੈਂ ਮਿਲ ਕੇ ਇੱਕ ਦਰਖਾਸਤ ਅਸੀਂ ਕਾਮਨ ਅੱਠ ਦਸ ਬੰਦਿਆਂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜਿਸ ਦਰਖਾਸਤ ਤੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਪਤਾ ਨਹੀਂ ਉਹ ਕਿਹੜੇ ਅਫਸਰ ਦੇ ਦਬਾਅ ਨਾਲ ਕਿਵੇਂ ਉਹ ਦਬੀ ਹੈ, ਕਿੱਥੇ ਪਈ ਹੈ। ਸਿਰਫ ਦਾ ਸਿਰਫ ਮੈਨੂੰ ਇੱਕ ਵਾਰੀ ਫੋਨ ਆਇਆ ਅੱਠ ਫੇਜ਼ ਡੀਐਸਪੀ ਵਿਜੀਲੈਂਸ ਦਾ ਕਿ ਬਲਵਿੰਦਰ ਸਿੰਘ ਤੁਸੀਂ ਇੱਕ ਦਰਖਾਸਤ ਦਿੱਤੀ ਸੀ, ਪਰ ਮੁੜ ਕੇ ਮੈਨੂੰ ਕੋਈ ਪਰਵਾਨਾ ਨੋਟਿਸ ਸਮਝ ਨਹੀਂ ਆਇਆ ਵੀ ਤੁਸੀਂ ਆਪਣਾ ਡਾਕੂਮੈਂਟ ਕੋਈ ਰਿਕਾਰਡ ਲੈ ਕੇ ਆਓ। ਅਸੀਂ ਤੁਹਾਡੇ ਰਾਹੀਂ ਇਹ ਕਹਿੰਦੇ ਹਾਂ ਵੀ ਸਾਡੀ ਜਿਹੜੀ ਮਾਨਯੋਗ ਪੰਜਾਬ ਦੀ ਸਰਕਾਰ ਹੈ, ਬਹੁਤ ਹੀ ਵੱਡਾ ਵਿਵਾਦ ਹੁੰਦਾ ਜਦੋਂ ਪੰਜ ਹਜ਼ਾਰ ਰੁਪਇਆ ਲੈਂਦਾ ਇੱਕ ਬੀਡੀਓ, ਸੈਕਟਰੀ, ਜੇਈ, ਤਹਿਸੀਲਦਾਰ ਫੜ ਲੈਂਦੇ ਹੈ, ਤੇ ਪੰਜ ਬਹੁਤ ਵੱਡੀ ਪ੍ਰਾਪਤੀ ਹੈ ਸਰਕਾਰ ਦੀ, ਅੱਜ ਦਸ ਹਜ਼ਾਰ ਰੁਪਇਆ ਲੈਂਦਾ ਫੜ ਲਿਆ। ਅਸੀਂ ਉਹਨਾਂ ਦੇ ਹੱਕ 'ਚ ਨਹੀਂ ਹੈ, ਉਹਨਾਂ ਦੇ ਖਿਲਾਫ ਹੈ ਕਰਪਸ਼ਨ ਦਾ ਪੰਜ ਹਜ਼ਾਰ ਦੀ ਵੀ ਦੋ ਹਜ਼ਾਰ ਦੀ, ਪਰ ਜਿਹੜੇ ਅਰਬਾਂ ਰੁਪਏ ਦੇ ਘੁਟਾਲੇ ਬਿਲਡਰਾਂ ਨੇ ਕੀਤੇ ਹੋਏ, ਇਹ ਸਾਡੇ ਸਿਆਸੀ ਲੀਡਰਾਂ ਨੇ ਕੀਤੇ ਹੋਏ, ਇਹਨਾਂ ਦੀਆਂ ਪੜਤਾਲਾਂ ਨਹੀਂ ਹੋ ਰਹੀਆਂ, ਇਨਕੁਆਇਰੀਆਂ ਨਹੀਂ ਹੋ ਰਹੀਆਂ, ਚਾਹੇ ਉਹ ਵਿਜੀਲੈਂਸ 'ਚ ਹੋਵੇ। ਤੁਹਾਡੇ ਰਾਹੀਂ ਅਸੀਂ ਡਾਇਰੈਕਟਰ ਵਿਜੀਲੈਂਸ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਅਪੀਲ ਕਰਨਾ ਚਾਹੁੰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜਾ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਚੱਲ ਰਿਹਾ, ਆਪ ਜੀ ਸਾਰਾ ਕਰਜ਼ਾ ਲੈ ਰਹੇ ਨੇ। ਇਹ ਕੁਛ ਚੰਦ ਲੋਕ ਨੇ ਜਿਨ੍ਹਾਂ ਦੇ ਸੁਸਾਇਟੀਆਂ 'ਚ, ਜਿਨ੍ਹਾਂ ਦੀ ਘਰਾਂ 'ਚ ਪਿਆ। ਇਹ ਜੇਕਰ ਇਹਨਾਂ ਦੀ ਪੜਤਾਲ ਕਰੇ, ਇਨਕੁਆਰੀ ਹੋਏ ਤਾਂ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਬਟੋਰ ਸਕਦੇ ਆ, ਤਾਂ ਕਿ ਜਿਹੜਾ ਪਬਲਿਕ ਫੰਡ ਹੈਗਾ ਪਬਲਿਕ ਵਾਸਤੇ ਵਰਤਿਆ ਜਾਵੇ, ਪਬਲਿਕ ਦੀ ਪ੍ਰਵਸਤ ਵਾਸਤੇ ਵਰਤਿਆ ਜਾਵੇ। ਇਹ 'ਚ ਅਨਾਥ ਬੱਚਿਆਂ ਦੇ ਵੀ ਪੈਸੇ ਹੈ, ਹੈਂਡੀਕੈਪਟਾਂ ਦਾ ਵੀ ਪੈਸਾ ਹੈ, ਬੀ ਪੀ ਐਲ ਦਾ ਪੈਸਾ ਵੀ ਹੈ, ਹੋਰ ਵੀ ਨਰੇਗਾ ਮਨਰੇਗਾ ਬੀ ਪੀ ਐਲ ਦਾ ਪੈਸਾ ਵਿੱਚ ਹੈ, ਸਾਰਾ ਕੁਝ। ਇਸ ਨਾਲ ਬਹੁਤ ਮੈਂ ਕਹਿੰਦਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਆ ਸਕਦਾ ਜੇਕਰ ਇਹਦੀ ਸਹੀ ਇਨਕੁਆਰੀ ਹੋ ਜੇ। ਤੇ ਅਸੀਂ ਸਾਡੇ ਨਾਲ ਹੀ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅੱਜ ਜਿਹੜੀ ਉੱਚ ਪੱਧਰੀ ਜਾਂਚ ਹੋਵੇ, ਇਹ ਇਨਕੁਆਰੀ ਪੈਂਡਿੰਗ ਪਈ ਹੈ। ਜੇ ਕਿਸੇ ਵੀ ਮੇਰੇ ਵੀਰ ਨੂੰ, ਕਿਸੇ ਅਫਸਰ ਨੂੰ ਜਦੋਂ ਸਾਨੂੰ ਬੁਲਾਊਗਾ, ਅਸੀਂ ਆਰ ਟੀ ਆਈ 'ਚ ਉਹ ਸਾਰਾ ਜਿਹੜਾ ਵਰਤੋਂ ਸਰਟੀਫਿਕੇਟ ਹੈ, ਐਨ ਓ ਸੀਆਂ, ਹੋਰ ਬਹੁਤ ਕੁਝ ਲਈ ਬੈਠੇ ਨੇ, ਚੱਲ ਕੇ ਸਾਡੇ ਕੋਲੇ ਝੋਲੇ ਭਰੇ ਪਏ ਨੇ, ਲਿਫਾਫੇ ਭਰੇ ਪਏ ਨੇ, ਉਹ ਕਿਹੜੇ ਕੰਮ ਆਉਣਗੇ ਜਦੋਂ ਕੋਈ ਪੜਤਾਲੇ ਕਰਨ ਨੂੰ ਤਿਆਰ ਨਹੀਂ ਅਫਸਰ, ਕੋਈ ਪ੍ਰਸ਼ਾਸਨ ਤਿਆਰ ਨਹੀਂ। ਪਹਿਲਾਂ ਮਾਨਯੋਗ ਕਾਂਗਰਸ ਦੀ ਪੰਜ ਸਾਲ ਸਰਕਾਰ ਰਹੀ, ਉਹਨਾਂ ਨੇ ਨਹੀਂ ਪੁੱਛਿਆ। ਹੁਣ ਤਿੰਨ ਸਾਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੱਠ ਸਾਲ ਹੋ ਗਏ ਇਸ ਮਸਲੇ ਨੂੰ, ਪਰ ਲੇਕਿਨ ਕੋਈ ਵੀ ਅੱਜ ਤੱਕ ਪੁੱਛ ਨਹੀਂ ਰਿਹਾ। ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਤੋਂ ਇਲਾਵਾ ਹੋਰ ਵੀ ਬਿਲਡਰ ਇਸ ਨਾਲ ਜੁੜਦੇ ਨੇ, ਉਹਨਾਂ ਦੇ ਖਿਲਾਫ ਪੜਤਾਲ ਕਰਕੇ ਇਨਕੁਆਰੀ ਹੋਵੇ, ਇਨਕੁਆਰੀ ਕਰਕੇ ਜਿਹੜਾ ਹੈ ਪਬਲਿਕ ਦਾ ਪੈਸਾ ਪਬਲਿਕ ਸਰਕਾਰ ਦੇ ਜਿਹੜਾ ਖਜ਼ਾਨੇ 'ਚ ਆਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਖੇਮਾ ਦਾ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਸਾਡੀ ਅਨੁਸ਼ਾਸਨ ਪ੍ਰਸ਼ਾਸਨ ਵਿਜੀਲੈਂਸ ਜਾਗਦੀ ਹੈ ਤਾਂ ਉਹਨਾਂ ਨੂੰ ਛੇਤੀ ਤੋਂ ਛੇਤੀ ਪੜਤਾਲ ਕਰਕੇ ਇਹ ਬਹੁਤ ਵੱਡਾ ਜਿਹੜਾ ਘਟਾਲਾ ਨਿਕਲਣ ਦੀ ਉਮੀਦ ਹੈ ਸਾਨੂੰ।